ਸੱਚੇ ਕਾਲ ਜੀ ਸਾਰਿਆਂ ਨੂੰ ਮੈਂ ਤੁਹਾਡੀ ਆਪਣੀ ਸੁਣੰਦਾ ਤੇ ਸਾਡੀ ਫਿਲਮ ਆ ਰਹੀ ਹੈ ਮਿੱਤਰਾਂ ਦਾ ਚੱਲਿਆ ਟਰੱਕ ਨੀ 11 ਅਕਤੂਬਰ ਨੂੰ ਗੈਸ ਕਰੋ ਮੈਂ ਇਸ ਟਾਈਮ ਕਿੱਥੇ ਹੋਊਂਗੀ ਅਸੀਂ ਇਸ ਟਾਈਮ ਹੈ ਹੀ ਟਰੱਕ 'ਚ ਆ ਤੇ ਆ ਪਿੱਛੇ ਤੁਹਾਨੂੰ ਪੋਸਟਰ ਵੀ ਦੇਖ ਜਾਣਗੇ ਤੇ ਆ ਜੋ ਇਕੱਠਿਆਂ ਹੀ ਸਫ਼ਰ ਕਰਦੇ ਆ ਆਓ ਜੀ ਕਿਉਂ ਨਹੀਂ ਹੁੰਦਾ ਬੀਰੋ ਕੁੱਤੇ ਮਾਰੋ ਸਰ ਉਹ ਸੱਚੇ ਪਾਸਾ ਆਓ ਜੀ ਨਿਰਭਉ ਕਲੱਚ ਦਬੋਈ ਇਹ ਆਹ ਪੂਰੀ ਜਾਨ ਲੱਗਦੀ ਐ ਕਲੱਚ ਦੱਬ ਲੱਗਿਆ ਬੰਦ ਹੋ ਗਿਆ ਜੀ ਰੇਸ ਤੇ ਮਾਰ ਰੱਖੋ ਓਕੇ ਓਕੇ ਰੇਸ ਤੇ ਮਾਰ ਰੱਖੋ ਤੁਸੀਂ ਬਿਲਕੁਲ ਕਲੱਚ ਦੱਬੋ ਆ ਸਰ ਓ ਜੀ ਚੱਲੇ ਚੱਲੋ ਰੇਸ ਦੋ ਰੇਸ ਦੋ ਰਸ ਦੋ ਰੇਸ ਘਟਾ ਲਓ ਰੇਸ ਥੋੜੀ ਜਿਹੀ ਕਰ ਲਓ ਕੋਲਾ ਚਲੇ ਜਾਓ ਉੱਪਰ ਉੱਪਰ ਜਾ ਕੇ ਰੇਸਾਂ ਕੱਢੀ ਸਲੋਰ ਹੁੰਦੀ ਜੀ ਸੈਂਟਰ ਤੇ ਕਰਦੇ ਸੈਂਟਰ ਤੇ ਆਪ ਠੀਕ ਨੂੰ ਗੱਡੀ ਐ ਟਾਪ ਲਈ ਆਪਾਂ ਗੱਡੀ ਦੇਖੋ ਜੀ ਸੋ ਅੱਖੀਂ ਲੱਗਦੀ ਹੈ ਕਿ ਪ੍ਰੋਜੈਕਟ ਅਗਰ ਜਿੰਨੇ ਨੂੰ ਹੁਣ ਪਤਾ ਲੱਗ ਰਿਹਾ ਹੈ ਬੜਾ ਉਫਰਾ ਸਟੇਰੀ ਵੀ ਬੜੇ ਭਾਰੇ ਨੇ ਇਹਨਾਂ ਦੇ ਤੇ ਤਾਂ ਗੱਡੀ ਮਿਲ ਗਈ ਇਹਨਾਂ ਨੂੰ ਦੇਖ ਲਿਆ ਤੁਸੀਂ ਸਾਰਿਆਂ ਨੇ ਤੇ ਗਾਣਾ ਵੀ ਆ ਗਿਆ ਸਾਡਾ ਪਾਰਲਰ ਤੇ ਅੰਦਰ ਦੇ ਸਪੋਰਟ ਕਰਨ ਦਾ ਥੈਂਕ ਯੂ ਵੈਰੀ ਵੈਰੀ ਮਚ ਆਈ ਹੋਪ ਆਰ ਕੰਡੀਬਲ ਸੋ ਮੇਰੀ ਬਾਤ ਉਹਨਾਂ ਨੂੰ back camera can film that. I don't know if back camera can you know. film Okay, come here. I don't know.

ਸਲੋ ਕਰੋ ਸਲੋ ਕਰੋ ਵੀਰੇ ਤੀ ਮੇਰੇ ਹੁੰਦੇ ਆ ਡਰਨਾ ਨਹੀਂ ਆ ਬਸ ਘਰੋਣਾ ਹੈ ਵੇਖੋ ਕਰਕੇ ਮੋੜ ਦਿਓ ਮੈਂ ਕੋਈ ਟੈਨਸ਼ਨ ਨਹੀਂ ਲੈਣੀ